ਭਾਈ, ਉਹ ਨਿੱਕੇ ਨਿੱਕੇ ਬੱਚੇ, ਸਾਰਾ ਪਰਿਵਾਰ ਭਈਆਂ ਤੋਂ ਟੈਲਾਂ ਵਾਲੀ ਫੈਕਟਰੀ ਆ, ਛੱਤ ਉੱਤੇ ਖਲੋਤੇ ਆ, ਫੁ- ਫੁੱਟ ਫੁੱਟ ਪਾਣੀ ਰਹਿ ਗਿਆ, ਉਹ ਡੁੱਬ ਜਾਣੇ ਸਾਰੇ।
ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲਗਾਤਾਰ ਬਾਰਿਸ਼ ਦਾ ਪਾਣੀ, ਦਰਿਆ ਦਾ ਪਾਣੀ ਵੱਧਦਾ ਚਲਾ ਜਾ ਰਿਹਾ। ਤਸਵੀਰਾਂ ਡੇਰਾ ਬਾਬਾ ਨਾਨਕ ਇਲਾਕੇ ਦੀਆਂ ਨੇ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਦੇ ਬੱਚੇ ਜਿਹੜੇ ਨੇ ਉਹ ਕੋਠੇ ਛੱਤ ਦੇ ਉੱਤੇ ਫਸੇ ਹੋਏ ਨੇ ਔਰ ਮਦਦ ਦੀ ਗੁਹਾਰ ਲਗਾ ਰਹੇ ਨੇ। ਦਰਅਸਲ ਇਸ ਇਲਾਕੇ ਦੇ ਵਿੱਚ ਕਰੀਬ ਪੰਜ ਤੋਂ ਛੇ ਫੁੱਟ ਪਾਣੀ ਜਿਹੜਾ ਉਹ ਦੱਸਿਆ ਜਾ ਰਿਹਾ, ਲੇਕਿਨ ਲੋਕਾਂ ਦੇ ਕਹਿਣ ਮੁਤਾਬਕ ਕਿ ਜਿੱਥੇ ਜ਼ਿਆਦਾਤਰ ਅ, ਪਿੰਡਾਂ ਇਲਾਕਿਆਂ ਦੇ ਵਿੱਚ ਲੋਕ ਨੇ, ਉੱਥੇ ਬਾਰਾਂ ਫੁੱਟ ਪਾਣੀ ਵੀ ਚੜ੍ਹ ਚੁੱਕਾ ਹੈ ਅਤੇ ਲੋਕ ਆਪਣੇ ਘਰਾਂ ਨੂੰ ਖਾਲੀ ਕਰਕੇ ਜਿਹੜੇ ਨੇ, ਜਿਹੜੇ ਕੁਝ ਬਾਹਰ ਸੀ ਲੋਕ, ਉਹ ਘਰਾਂ ਨੂੰ ਖਾਲੀ ਕਰਕੇ ਆਪਣੇ ਅ, ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ ਔਰ ਆਪਣੇ ਡੰਗਰ ਵੱਛੇ ਜੋ ਵੀ ਪ- ਅ, ਪਸ਼ੂ ਨੇ ਆਪਣੇ, ਉਹ ਵੀ ਨਾਲ ਲੈ ਕੇ ਜਾ ਰਹੇ ਨੇ ਔਰ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਅ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੁਣ ਦੂਸਰੀ ਵਾਰ ਜਿਹੜਾ ਉਹ ਹੜ੍ਹ ਦੀ ਮਾਰ ਪਈ ਆ। ਔਰ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਡੇਰਾ ਬਾਬਾ ਨਾਨਕ ਦੀਆਂ ਵੀ ਸ਼ੇਅਰ ਕਰ ਰਹੇ ਹਾਂ, ਗੁਰਦਾਸਪੁਰ ਦੇ ਹੋਰਨਾਂ ਪਿੰਡਾਂ ਦੀਆਂ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਤੁਹਾਨੂੰ ਪਤਾ ਚੱਲ ਸਕੇ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਿੱਥੇ ਕੀ ਹਾਲਾਤ ਹਨ। ਪਹਿਲਾਂ ਤੇ ਪਾਣੀ ਦਾ ਇਹ ਤੇਜ਼ ਬਹਾਵ ਦੇਖੋ ਕਿ ਕਿਸ ਤਰੀਕੇ ਨਾਲ ਰਾਵੀ ਦਰਿਆ ਦਾ ਪਾਣੀ ਜਿਹੜਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਘਰ ਕਰ ਚੁੱਕਾ ਹੈ ਔਰ ਲੋਕਾਂ ਦੇ ਘਰ, ਖੇਤ ਔਰ ਝੋਨੇ ਦੀ ਜਿਹੜੀ ਫਸਲ ਆ, ਉਹ ਕਾਫੀ ਉਹਨੂੰ ਨੁਕਸਾਨ ਵੀ ਹੋਇਆ ਤੇ ਜੇਕਰ ਪਾਣੀ ਕਰੀਬ ਸੱਤ ਅੱਠ ਦਿਨ ਐਵੇਂ ਹੀ ਖੜਾ ਰਿਹਾ ਤਾਂ ਹੋਰ ਲਗਾਤਾਰ ਨੁਕਸਾਨ ਹੋਵੇਗਾ। ਪਿੰਡ ਦੇ ਲੋਕਾਂ ਨੇ ਕੀ ਕੁਝ ਗੱਲਬਾਤ ਕੀਤੀ ਹੈ, ਇਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਹਿਲਾਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇਹ ਪੰਜ ਤੋਂ ਸੱਤ ਫੁੱਟ ਪਾਣੀ ਜਿਹੜਾ ਵਾ ਲੋਕਾਂ ਦੇ, ਆਹ ਦੇਖੋ ਕਿਵੇਂ ਅ, ਘਰ ਡੁੱਬਿਆ ਹੋਇਆ ਔਰ ਮੁੱਖ ਦੁਆਰ ਜਿਹੜਾ ਘਰ ਦਾ ਉਹ ਬਿਲਕੁਲ ਪਾਣੀ ਦੇ ਅੰਦਰ ਹੈ। ਤਸਵੀਰਾਂ ਡੇਰਾ ਬਾਬਾ ਨਾਨਕ ਤੋਂ ਆਈਆਂ ਨੇ। ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਲੋਕ ਕਾਫੀ ਪਰੇਸ਼ਾਨ ਨੇ ਔਰ ਮਦਦ ਦੀ ਗੁਹਾਰ ਲਗਾ ਰਹੇ ਨੇ। ਅ, ਪ੍ਰਵਾਸੀ ਮਜ਼ਦੂਰ ਦੇ ਬੱਚੇ ਔਰ ਉਹਦਾ ਪੂਰਾ ਪਰਿਵਾਰ ਜਿਹੜਾ ਕਿਸੇ ਦੇ ਘਰ ਦੀ ਛੱਤ ਦੇ ਉੱਤੇ ਬੈਠਾ ਹੈ ਔਰ ਮਦਦ ਦੀ ਅਪੀਲ ਕਰ ਰਿਹਾ, ਜਿਹੜੀ ਬਿਲਕੁਲ ਲਾਈਵ ਤਸਵੀਰ ਇੱਕ ਅ, ਸਾਨੂੰ ਅੱਗੇ ਅ, ਵੀਰ ਜੀ ਨੇ ਪੂਰੀ ਜਾਣਕਾਰੀ ਦਿੱਤੀ ਹੈ। ਉਹਨਾਂ ਤੋਂ ਤੁਹਾਨੂੰ ਪੂਰੀ ਜਾਣਕਾਰੀ ਲੈ ਕੇ ਦਿੰਦੇ ਹਾਂ ਵੀ ਕਿੱਥੇ ਕਿਸ ਤਰੀਕੇ ਦਾ ਮਾਹੌਲ ਹੈ। ਔਰ ਪਹਿਲਾਂ ਤੇ ਆਹ ਦੇਖੋ ਕਿਵੇਂ ਸਮੁੰਦਰ ਤਲਾਬ ਦਾ ਰੂਪ ਜਿਹੜਾ ਹੈ ਡੇਰਾ ਬਾਬਾ ਨਾਨਕ ਦਾ ਇਲਾਕਾ ਧਾਰਨ ਕਰ ਚੁੱਕਾ ਹੈ। ਔਰ ਅੱਜ ਹਾਲਾਤ ਇਹ ਨੇ ਕਿ ਸਾਨੂੰ ਸਾਰਿਆਂ ਨੂੰ ਆਪਣੇ ਪੰਜਾਬੀ ਪਰਿਵਾਰਾਂ ਦੀ ਮਦਦ ਕਰਨ ਦੀ ਚਾਹੀਏ ਔਰ ਲੋਕਾਂ ਨੂੰ ਜਿੱਥੇ ਕਿਤੇ ਜੋ ਸਹਾਇਤਾ ਸੰਭਵ, ਸਾਫ਼ ਪਾਣੀ, ਬਿਸਕੁਟ ਜਾਂ ਕਿਸੇ ਤਰ੍ਹਾਂ ਦੀ ਜੋ ਕੋਈ ਮਦਦ ਕਰ ਸਕਦਾ ਉਹ ਕਰੇ। ਪਹਿਲਾਂ ਪੰਜਾਬੀ ਵੀਰ ਤੋਂ ਸੁਣੋ ਕੀ ਕੁਝ ਕਹਿ।
ਭਾਈ, ਉਹ ਨਿੱਕੇ ਨਿੱਕੇ ਬੱਚੇ, ਸਾਰਾ ਪਰਿਵਾਰ ਭਈਆਂ ਤੋਂ ਟੈਲਾਂ ਵਾਲੀ ਫੈਕਟਰੀ ਆ, ਛੱਤ ਉੱਤੇ ਖਲੋਤੇ ਆ, ਫੁ- ਫੁੱਟ ਫੁੱਟ ਪਾਣੀ ਰਹਿ ਗਿਆ, ਉਹ ਡੁੱਬ ਜਾਣੇ ਸਾਰੇ।
ਤੇ ਪ੍ਰਸ਼ਾਸਨ ਨੂੰ?
ਪਰ ਨਹੀਂ ਭਾਈ, ਉਹਨਾਂ ਨੇ ਕੋਈ ਬੇੜੀ ਬੁੜੀ ਕੱਖ ਨਹੀਂ ਆਇਆ। ਦੋ ਘੰਟੇ ਵੀ ਰੌਲਾ ਪਾਉਂਦੇ ਨੇ, ਕੋਈ ਨਹੀਂ ਆਇਆ ਭਾਈ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਭਾਈ, ਬੇੜੀ ਲੈ ਕੇ ਉਹ ਵਿੱਚ ਉਹਨਾਂ ਦੇ ਨਿੱਕੇ ਨਿੱਕੇ ਬੱਚੇ ਕੱਢੇ ਜਾਣ, ਜਿਹੜੇ ਉਹ ਨਿੱਕੇ ਨਿੱਕੇ ਨਿਆਣੇ ਉਹਨਾਂ ਦੋ ਦੋ ਸਾਲ ਦੇ ਬੱਚੇ ਆ ਭਾਈ, ਇੱਦਾਂ ਡੁੱਬ ਕੇ ਮਰ ਜਾਣੇ ਉਹ ਸਾਰੇ।
ਨਾਂ ਹਰਜਿੰਦਰ ਕੌਰ।
ਤੇ ਕਿੱਥੇ ਪਾਣੀ ਦੇ ਵਿੱਚ ਤੁਹਾਡੇ ਜੀ ਫਸੇ ਹੋਏ ਨੇ?
ਅਸੀਂ ਇਸ ਵਕਤ ਡੇਰਾ ਬਾਬਾ ਨਾਨਕ ਕੋਰੀਡੋਰ ਤੇ ਆ।
ਤੇ ਅਸੀਂ ਕੋਰੀਡੋਰ ਦੇ ਨਾਲ ਸਾਡੇ ਡੇਰੇ ਆ, ਪਿੰਡ ਚੰਦੂ ਨੰਗਲ ਆ। ਸਾਡੇ ਅੱਧੇ ਜੀ ਅਸੀਂ ਆਪਣੇ ਟਰੈਕਟਰ ਦੇ ਉੱਤੇ ਦੋ ਬੱਚੇ ਤੇ ਦੋਵੇਂ ਜੀ ਆਪ ਤਿੰਨ ਡੰਗਰ ਲੈ ਕੇ ਆਏ। ਸਾਡੇ ਪੰਜ ਛੇ ਡੰਗਰ, ਦੋ ਜੀ ਸਾਡੇ ਮੇਰੇ ਦੇਰ ਦਰਾਣੀ ਉੱਥੇ ਫਸੇ ਹੋਏ ਨੇ। ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੇ ਜੀ ਜਿੰਨੇ ਵੀ ਆ ਸਾਰੇ ਉੱਥੋਂ ਕੱਢੇ ਜਾਣ।
ਤੁਸੀਂ ਪ੍ਰਸ਼ਾਸਨ ਨਾਲ ਕੋਈ ਕੰਟੈਕਟ ਕੀਤਾ?
ਕੀਤਾ ਵਾ, ਸਾਡੀ ਕੋਈ ਨਹੀਂ ਬਾਤ ਪੁੱਛਣ ਡਿਆ। ਪਹਿਲਾਂ ਬਹੁਤ ਖਬਰਾਂ ਆਉਂਦੀਆਂ ਸੀ, ਕੋਈ ਕਿਸ਼ਤੀ ਨਹੀਂ ਆਉਂਦੀ, ਕੁਛ ਨਹੀਂ ਆਉਣ ਡਈ ਹੈਗੀ, ਕੋਈ ਨਹੀਂ ਪੁੱਜਣ ਡਿਆ ਹੈਗਾ।
ਤਿੰਨ ਚਾਰ ਵਾਰੀ ਫੋਨ ਕੀਤਾ, ਕੋਈ ਨਹੀਂ ਸੁਣਿਆ ਉਹਨਾਂ ਨੇ, ਕੋਈ ਨਹੀਂ ਆਇਆ।
ਗੱਡੀਆਂ ਆਣ ਕੇ ਇੱਥੋਂ ਵੇਖ ਕੇ ਖਲੋ ਕੇ ਚਲ ਜਾਂਦੀਆਂ ਨੇ। ਸਾਡਾ ਬਹੁਤ ਮੰਦਾ ਹਾਲ ਆ। ਸਾਡੇ ਜੀ ਮਿਲ ਜਾਣ, ਸਾਡੇ ਜੀ ਕੱਢ ਦਿਓ ਬਸ, ਤੁਹਾਨੂੰ ਕੁਛ ਨਹੀਂ ਚਾਹੀਦਾ। ਸਾਡੇ ਜੀ ਚਾਹੀਦੇ ਨੇ ਸਾਨੂੰ, ਉੱਥੋਂ ਸਹੀ ਸਲਾਮਤ ਨਿਕਲ ਜਾਣ ਬਸ। ਮੰਗ ਨਹੀਂ ਕਰਦੇ ਅਸੀਂ, ਕੁਛ ਨਹੀਂ ਲੈਣਾ ਚਾਹੁੰਦੇ, ਸਾਡੇ ਜੀ ਕੱਢ ਦੇਣ। ਪਾਣੀ ਗਿਆਰਾਂ ਫੁੱਟ ਪਾਣੀ ਚੱਲਣ ਡਿਆ ਸਾਡੇ ਘਰ ਵਿੱਚ ਇਸ ਵਕਤ। ਸਾਡੇ ਕੋਲ ਕੁਛ ਨਹੀਂ ਸਾਂਭਿਆ ਗਿਆ ਹੈਗਾ, ਕੋਈ ਦਾਣਾ ਫੱਕਾ, ਕੋਈ ਬਿਸਤਰਾ, ਕੋਈ ਲੀੜਾ ਨਹੀਂ। ਆਪਾਂ ਇੱਦਾਂ ਹੀ ਆਏ ਆ। ਆ ਜਿੰਨੇ ਕੁ ਤਿੰਨ ਚਾਰ ਡੰਗਰ ਆਏ ਟਰੈਕਟਰ ਮਗਰੋਂ ਆਪਾਂ ਕੋਰੀਡੋਰ ਤੇ ਲਾ ਕੇ ਖਲੋਤੇ ਆ। ਸਾਡਾ ਅੱਧਿਓਂ ਵੱਧ ਪਰਿਵਾਰ ਹੈ, ਬਾਕੀ ਬਾਹਰ ਪਰਿਵਾਰ ਸਾਡਾ ਸਭ ਉੱਥੇ ਫਸਿਆ ਹੋਇਆ ਹੈ।